ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਇਹ ਵੀਡੀਓ ਸੁਣਨ ਤੋਂ ਬਾਅਦ ਤੁਹਾਨੂੰ ਆਪਣੇ ਭਵਿੱਖ ਦਾ ਪਤਾ ਲਗਾਉਣ ਦੇ ਲਈ ਕਿਸੇ ਨੂੰ ਪੁੱਛਣਾ ਨਹੀਂ ਪਵੇਗਾ। ਸਾਡੀ ਜ਼ਿੰਦਗੀ ਦੇ ਵਿੱਚ ਕਿਹੋ ਜਿਹਾ ਸਮਾਂ ਆਉਣ ਵਾਲਾ ਹੈ, ਚੰਗਾ ਜਾਂ ਮਾੜਾ, ਇਹਦੇ ਬਾਰੇ ਪਤਾ ਕਰਨ ਦੇ ਲਈ ਕਿਤੇ ਨਹੀਂ ਜਾਣਾ ਪਵੇਗਾ। ਇਹ ਅਸੀਂ ਖੁਦ ਪਤਾ ਲਗਾ ਸਕਦੇ ਹਾਂ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਵੀ ਕੋਈ ਬਦਲਾਵ ਹੁੰਦਾ ਹੈ, ਸਾਡੇ ਉੱਤੇ ਕੋਈ ਚੰਗਾ ਜਾਂ ਮਾੜਾ ਸਮਾਂ ਆਉਂਦਾ ਹੈ, ਤਾਂ ਇਹਦੇ ਸੰਕੇਤ ਸਾਨੂੰ ਪਹਿਲਾਂ ਤੋਂ ਹੀ ਮਿਲਣੇ ਸ਼ੁਰੂ ਹੋ ਜਾਂਦੇ ਆ। ਇਹ ਸੰਕੇਤ ਮਿਲਦੇ ਕਿੰਜ ਆ, ਇਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜੇਕਰ ਵੀਡੀਓ ਨੂੰ ਕੱਟ-ਕੱਟ ਕੇ ਸੁਣਿਆ, ਅੱਧੀ ਅਧੂਰੀ ਗੱਲ ਸੁਣੀ, ਤਾਂ ਪੂਰੀ ਸਮਝ ਨਹੀਂ ਆਉਣੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਜੋ ਸੰਕੇਤਾਂ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਨਾ, ਇਹ ਸੰਕੇਤ ਸਾਨੂੰ ਕਿਤੋਂ ਬਾਹਰੋਂ ਨਹੀਂ ਮਿਲਣੇ, ਇਹ ਸੰਕੇਤ ਸਾਨੂੰ ਆਪਣੇ ਹੀ ਸਰੀਰ ਤੋਂ ਮਿਲਣੇ ਆ ਜਾਂ ਫਿਰ ਆਸ-ਪਾਸ ਹੁੰਦੀਆਂ ਘਟਨਾਵਾਂ ਤੋਂ ਸਾਨੂੰ ਪਤਾ ਲੱਗ ਸਕਦਾ ਕਿ ਸਾਡੇ ਉੱਤੇ ਹੁਣ ਕਿਹੋ ਜਿਹਾ ਸਮਾਂ ਆਵੇਗਾ। ਕਿਉਂਕਿ ਸੰਗਤ ਜੀ ਦੇਖੋ, ਇਹ ਜ਼ਰੂਰੀ ਨਹੀਂ ਹੈ ਵੀ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਸੁੱਖ ਹੋਵੇ, ਖੁਸ਼ੀਆਂ ਹੋਣ। ਦੁੱਖ ਸੁੱਖ, ਖੁਸ਼ੀ ਉਦਾਸੀ, ਇਹ ਇੱਕੋ ਹੀ ਸਿੱਕੇ ਦੇ ਦੋ ਪਹਿਲੂ ਨੇ। ਜੇ ਅੱਜ ਸੁੱਖ ਚੱਲ ਰਿਹਾ ਹੈ ਨਾ, ਤਾਂ ਦੁੱਖ ਵੀ ਆ ਸਕਦਾ ਹੈ। ਜੇ ਅੱਜ ਅਸੀਂ ਉਦਾਸ ਆ ਤਾਂ ਖੁਸ਼ੀ ਦੀ ਵੀ ਆਸ ਰੱਖੋ, ਖੁਸ਼ੀ ਵੀ ਜ਼ਰੂਰ ਆਵੇਗੀ। ਪਰ ਕੁਝ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਆਏ ਹੋਏ ਮਾੜੇ ਸਮੇਂ ਨੂੰ ਦੇਖ ਕੇ ਬਹੁਤ ਛੇਤੀ ਘਬਰਾ ਜਾਂਦੇ ਆ। ਉਹ ਪਤਾ ਲਗਾਉਣਾ ਚਾਹੁੰਦੇ ਆ ਵੀ ਮੇਰੀ ਜ਼ਿੰਦਗੀ ਦਾ ਇਹ ਮਾੜਾ ਸਮਾਂ ਕਦੋਂ ਮੇਰਾ ਖਹਿੜਾ ਛੱਡੇਗਾ। ਇਸ ਕਰਕੇ ਉਹ ਕਈ ਲੋਕਾਂ ਤੋਂ ਸਲਾਹਾਂ ਲੈਂਦੇ ਨੇ, ਕਈ ਯਤਨ ਕਰਦੇ ਆ ਕਿ ਮੇਰੀ ਜ਼ਿੰਦਗੀ ਦਾ ਇਹ ਮਾੜਾ ਸਮਾਂ ਟਲ ਜਾਵੇ। ਪਰ ਜੇ ਆਪਾਂ ਆਪਣੇ ਆਪ ਨੂੰ ਮਿਲ ਰਹੇ ਇਹਨਾਂ ਸੰਕੇਤਾਂ ਦੇ ਵੱਲ ਖਿਆਲ ਕਰੀਏ ਤਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਮਾੜੇ ਸਮੇਂ ਨੂੰ ਟਾਲ ਸਕਦੇ ਹਾਂ। ਕਿਉਂਕਿ ਦੇਖੋ ਜੀ, ਜੰਮਣਾ ਮਰਨਾ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਹੱਥ ਵਿੱਚ ਆ। ਬਾਕੀ ਜੋ ਵੀ ਸਾਡੇ ਨਾਲ ਚੰਗਾ ਮਾੜਾ ਹੁੰਦਾ ਹੈ ਨਾ, ਇਹ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਨਤੀਜਾ ਹੈ। ਜੋ ਵੀ ਕਰਮ ਅਸੀਂ ਕਰਦੇ ਹਾਂ, ਜੋ ਵੀ ਕੰਮ ਕਰਦੇ ਹਾਂ, ਉਹਨਾਂ ਦੇ ਹਿਸਾਬ ਦੇ ਨਾਲ ਸਾਡੇ ਨਾਲ ਚੰਗਾ ਮਾੜਾ ਹੁੰਦਾ ਏ। ਸਾਡੇ ਵੱਲੋਂ ਕੀਤੇ ਹੋਏ ਕਰਮਾਂ ਦੇ ਅਨੁਸਾਰ ਹੀ ਸਾਡੀ ਕਿਸਮਤ ਬਣਦੀ ਹੈ। ਤਾਂ ਫਿਰ ਜੇਕਰ ਆਪਾਂ ਆਪਣੇ ਆਪ ਵੱਲ ਜਰਾ ਜਿੰਨਾ ਧਿਆਨ ਦਈਏ, ਆਪਣੇ ਸਰੀਰ ਦੇ ਮਿਲ ਰਹੇ ਸੰਕੇਤਾਂ ਨੂੰ ਸਮਝੀਏ, ਆਪਣੇ ਆਸ-ਪਾਸ ਦੀਆਂ ਘਟਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਤਾਂ ਅਸੀਂ ਬੜੀ ਆਸਾਨੀ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਚੰਗੇ ਮਾੜੇ ਸਮੇਂ ਬਾਰੇ ਪਤਾ ਲਗਾ ਸਕਦੇ ਹਾਂ। ਪਰ ਆਪਾਂ ਉਹਨਾਂ ਸੰਕੇਤਾਂ ਨੂੰ ਕਿੰਜ ਸਮਝਾਂਗੇ? ਇਹ ਆਪਾਂ ਇੱਕ ਕਹਾਣੀ ਦੇ ਰਾਹੀਂ ਸਮਝਾਂਗੇ। ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਆ। ਇਦਾਂ ਹੀ ਕਹਿੰਦੇ ਇੱਕ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ। ਪਰਿਵਾਰ ਦੇ ਵਿੱਚ ਮਾਤਾ ਪਿਤਾ, ਉਹਨਾਂ ਦਾ ਇਕਲੌਤਾ ਪੁੱਤਰ ਅਤੇ ਪੁੱਤਰ ਦਾ ਵਿਆਹ ਕਰਨ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਆਈ ਨਵੀਂ ਵਿਆਹੀ ਉਹਨਾਂ ਦੀ ਨੂੰਹ। ਇਹ ਚਾਰ ਜੀਆਂ ਦਾ ਛੋਟਾ ਜਿਹਾ ਪਰਿਵਾਰ ਅਤੇ ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਘਰ ਦੇ ਇਸ ਪੁੱਤਰ ਦੇ ਸਿਰ ਤੇ। ਇਹ ਪੁੱਤਰ ਹੀ ਕਮਾਈ ਕਰਕੇ ਘਰ ਵਿੱਚ ਲੈ ਕੇ ਆਉਂਦਾ, ਜਿਹਦੇ ਨਾਲ ਇਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਕਹਿੰਦੇ ਚਾਰ ਜੀਆਂ ਦਾ ਛੋਟਾ ਜਿਹਾ ਪਰਿਵਾਰ, ਪਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਹੀਂ। ਘਰ ਦੇ ਵਿੱਚ ਇੰਜ ਲੱਗਦਾ ਵੀ ਜਿਵੇਂ ਦੁੱਖ, ਦਲਿੱਦਰ, ਕਲੇਸ਼ ਨੇ ਪੱਕਾ ਹੀ ਡੇਰਾ ਲਾ ਲਿਆ ਹੋਵੇ। ਇਹ ਚਾਰੇ ਜੀ ਆਪਸ ਦੇ ਵਿੱਚ ਕਿਸੇ ਨਾ ਕਿਸੇ ਗੱਲੋਂ ਲੜਾਈ ਝਗੜਾ ਕਰਦੇ ਰਹਿੰਦੇ। ਲੜਾਈ ਦਾ ਮੁੱਖ ਕਾਰਨ ਕੀ ਸੀ? ਘਰ ਵਿੱਚ ਪੈਸੇ ਦੀ ਤੰਗੀ। ਪਰ ਇਹ ਪੈਸੇ ਦੀ ਤੰਗੀ ਪਹਿਲਾਂ ਨਹੀਂ ਸੀ। ਪਹਿਲਾਂ ਇਹਨਾਂ ਦਾ ਕਾਰੋਬਾਰ ਵਧੀਆ ਤਰੀਕੇ ਦੇ ਨਾਲ ਚੱਲਦਾ ਸੀ, ਘਰ ਦਾ ਗੁਜ਼ਾਰਾ ਬੜਾ ਵਧੀਆ ਤਰੀਕੇ ਦੇ ਨਾਲ ਹੋ ਰਿਹਾ ਸੀ। ਪਰ ਅਚਾਨਕ ਹੀ ਜਦੋਂ ਇਹਨੂੰ ਆਪਣੇ ਕਾਰੋਬਾਰ ਕੰਮ ਧੰਦੇ ਦੇ ਵਿੱਚ ਘਾਟਾ ਪੈ ਗਿਆ ਤਾਂ ਇਹਦਾ ਬਹੁਤ ਨੁਕਸਾਨ ਹੋਇਆ, ਕੰਮ ਧੰਦਾ ਵੀ ਰੁਕ ਗਿਆ। ਹੁਣ ਇਸੇ ਕਰਕੇ ਇਹ ਦੁਖੀ ਪਰੇਸ਼ਾਨ ਰਹਿੰਦਾ ਅਤੇ ਜਦੋਂ ਹੀ ਆਪਣੇ ਘਰ ਦੇ ਵਿੱਚ ਆਉਂਦਾ, ਘਰ ਦੇ ਜੀ ਇਹਦੇ ਤੋਂ ਕਈ ਤਰ੍ਹਾਂ ਦੇ ਸਵਾਲ ਪੁੱਛਦੇ ਕਿ ਤੈਨੂੰ ਕਾਰੋਬਾਰ ਦੇ ਵਿੱਚ ਘਾਟਾ ਕਿੰਜ ਪੈ ਗਿਆ, ਕਿਹਦੀ ਗਲਤੀ ਸੀ, ਤੂੰ ਅਣਗਹਿਲੀ ਕੀਤੀ ਆ ਜਾਂ ਤੇਰੇ ਨਾਲ ਕੰਮ ਕਾਰ ਕਰਨ ਵਾਲਿਆਂ ਨੇ ਕੋਈ ਗਲਤੀ ਕੀਤੀ ਆ। ਭਾਵ ਕਿ ਘਰ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਇਹਦੇ ਤੋਂ ਪੁੱਛੇ ਜਾਂਦੇ, ਜਾਂ ਫਿਰ ਇਹ ਸਵਾਲ ਕੀਤਾ ਜਾਂਦਾ ਵੀ ਹੁਣ ਅੱਗੇ ਕੀ ਕਰਨਾ ਹੈ, ਕਿਉਂਕਿ ਆਪਣੇ ਘਰ ਦਾ ਗੁਜ਼ਾਰਾ ਤਾਂ ਤੇਰੇ ਸਿਰ ਤੇ ਹੀ ਚੱਲ ਰਿਹਾ ਸੀ, ਤੂੰ ਅੱਗੇ ਦਾ ਕੀ ਸੋਚਿਆ ਏ। ਕਹਿੰਦੇ ਇਹ ਮੁੰਡਾ ਇਹਨਾਂ ਸਵਾਲਾਂ ਤੋਂ ਇੰਨਾ ਦੁਖੀ ਪਰੇਸ਼ਾਨ, ਇਹਦਾ ਸੁਭਾਅ ਬਹੁਤ ਚਿੜਚਿੜਾ ਹੋ ਗਿਆ। ਘਰ ਦੇ ਵਿੱਚ ਕਿਸੇ ਦੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦਾ, ਨਾ ਹੀ ਪਤਨੀ ਦੇ ਕੋਲ ਬੈਠਦਾ, ਨਾ ਹੀ ਆਪਣੇ ਮਾਂ-ਬਾਪ ਦੇ ਕੋਲ ਬੈਠਦਾ, ਹਰ ਵੇਲੇ ਗੁੱਸੇ ਦੇ ਵਿੱਚ ਰਹਿੰਦਾ। ਬਾਹਰ ਦੇ ਜੀਆਂ ਦੇ ਨਾਲ ਵੀ, ਬਾਹਰ ਦੇ ਲੋਕਾਂ ਦੇ ਨਾਲ ਵੀ ਇਹਦੀ ਬਣਨੋਂ ਹਟ ਗਈ। ਕਿਸੇ ਨੇ ਵੀ ਕੋਈ ਗੱਲ ਕਹਿਣੀ, ਇਹਨੂੰ ਲੱਗਣਾ ਕਿ ਜਾਣ ਬੁੱਝ ਕੇ ਲੋਕ ਮੈਨੂੰ ਇਹ ਸਵਾਲ ਕਰਦੇ ਨੇ। ਕਹਿੰਦੇ ਇੱਕ ਦਿਨ ਇਹਨੇ ਫੈਸਲਾ ਕਰ ਲਿਆ ਕਿ ਮੈਂ ਇਹ ਘਰ ਛੱਡ ਕੇ ਕਿਤੇ ਦੂਰ ਚਲਿਆ ਜਾਵਾਂਗਾ, ਮੈਂ ਇਹ ਜ਼ਿੰਮੇਵਾਰੀਆਂ ਨਹੀਂ ਨਿਭਾ ਸਕਦਾ, ਮੇਰੇ ਕੋਲ ਇਹਨਾਂ ਲੋਕਾਂ ਦੇ ਸਵਾਲਾਂ ਦੇ ਜਵਾਬ ਨਹੀਂ ਆ। ਕਹਿੰਦੇ ਉਹਨੇ ਫੈਸਲਾ ਕਰ ਲਿਆ ਵੀ ਘਰ ਤੋਂ ਦੂਰ ਚਲਿਆ ਜਾਵਾਂਗਾ, ਜਾਂ ਤਾਂ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਵਾਂਗਾ ਜਾਂ ਫਿਰ ਕਦੇ ਮੁੜ ਕੇ ਵਾਪਸ ਨਹੀਂ ਆਵਾਂਗਾ। ਕਹਿੰਦੇ ਇਹ ਸੋਚ ਕੇ ਘਰੋਂ ਕਦਮ ਪੁੱਟ ਲਿਆ। ਹੁਣ ਇਹਨੂੰ ਨਹੀਂ ਪਤਾ ਇਹਨੇ ਕਿੱਥੇ ਜਾਣਾ ਹੈ, ਪਰ ਤੁਰਦਾ ਹੀ ਜਾ ਰਿਹਾ। ਤੁਰਦਿਆਂ ਤੁਰਦਿਆਂ ਥੱਕ ਗਿਆ ਤਾਂ ਇੱਕ ਰੁੱਖ ਹੇਠਾਂ ਬੈਠਿਆ, ਬੜਾ ਉਦਾਸ, ਪਰੇਸ਼ਾਨ, ਗੁੱਸੇ ਦੇ ਵਿੱਚ ਆਪਣੇ ਆਪ ਦੇ ਨਾਲ ਬਹੁਤ ਸਵਾਲ ਚੱਲ ਰਹੇ ਨੇ। ਕਹਿੰਦੇ ਉਦੋਂ ਹੀ ਇਹਦੇ ਕੋਲ ਆਣ ਕੇ ਇੱਕ ਬਜ਼ੁਰਗ ਬੈਠਿਆ, ਉਹ ਵੀ ਸ਼ਾਇਦ ਰਸਤੇ ਦੇ ਵਿੱਚ ਚਲਦਿਆਂ ਚਲਦਿਆਂ ਥਕਾਵਟ ਕਰਕੇ ਰੁੱਖ ਹੇਠਾਂ ਆਰਾਮ ਕਰਨ ਦੇ ਇਰਾਦੇ ਦੇ ਨਾਲ ਬੈਠੇ ਸਨ। ਪਰ ਕਹਿੰਦੇ ਬਜ਼ੁਰਗਾਂ ਦੀ ਪਾਰਖੂ ਨਜ਼ਰ, ਬਜ਼ੁਰਗ ਨੇ ਜਦੋਂ ਇਸ ਨੌਜਵਾਨ ਮੁੰਡੇ ਦਾ ਚਿਹਰਾ ਦੇਖਿਆ ਕਿ ਬੜਾ ਉਦਾਸ ਪਰੇਸ਼ਾਨ ਆ, ਤਾਂ ਬਜ਼ੁਰਗਾਂ ਨੇ ਇਹਦੀ ਉਦਾਸੀ ਦਾ ਕਾਰਨ ਪੁੱਛਿਆ ਕਿ ਪੁੱਤਰ ਕੀ ਗੱਲ ਆ, ਬੜਾ ਹੀ ਉਦਾਸ ਪਰੇਸ਼ਾਨ ਲੱਗ ਰਿਹਾ ਹੈ। ਕਹਿੰਦੇ ਪਹਿਲਾਂ ਤਾਂ ਇਹ ਮੁੰਡੇ ਨੇ ਬਜ਼ੁਰਗਾਂ ਨੂੰ ਕੁਝ ਨਾ ਦੱਸਿਆ, ਪਰ ਬਜ਼ੁਰਗਾਂ ਨੇ ਕਿਹਾ ਕਿ ਪੁੱਤਰ ਤੂੰ ਮੈਨੂੰ ਆਪਣੇ ਦਿਲ ਦੀ ਗੱਲ, ਆਪਣੀ ਸਮੱਸਿਆ ਦੱਸ ਸਕਦਾ ਹੈ, ਹੋ ਸਕਦਾ ਮੈਂ ਤੇਰੀ ਸਮੱਸਿਆ ਦਾ ਹੱਲ ਤੈਨੂੰ ਦੇ ਦੇਵਾਂ। ਕਹਿੰਦੇ ਮੁੰਡੇ ਦਾ ਦਿਲ ਤਾਂ ਨਹੀਂ ਕਰ ਰਿਹਾ ਸੀ, ਪਰ ਜਦੋਂ ਬਜ਼ੁਰਗਾਂ ਨੇ ਇੰਨੇ ਪਿਆਰ ਦੇ ਨਾਲ ਪੁੱਛਿਆ ਤਾਂ ਉਹ ਮੁੰਡੇ ਨੇ ਸਾਰੀ ਗੱਲ ਇਸ ਬਜ਼ੁਰਗ ਬਾਬੇ ਨੂੰ ਦੱਸ ਦਿੱਤੀ ਕਿ ਇਸ ਤਰ੍ਹਾਂ ਮੇਰਾ ਬਹੁਤ ਵਧੀਆ ਕੰਮ ਧੰਦਾ ਸੀ ਅਤੇ ਮੈਂ ਪੂਰੀ ਇਮਾਨਦਾਰੀ ਮਿਹਨਤ ਦੇ ਨਾਲ ਕੰਮ ਧੰਦਾ ਕਰ ਰਿਹਾ ਸਾਂ, ਪਰ ਅਚਾਨਕ ਮੈਨੂੰ ਘਾਟਾ ਪੈ ਗਿਆ। ਬਾਬਾ ਜੀ, ਮੈਨੂੰ ਖੁਦ ਸਮਝ ਨਹੀਂ ਆਈ ਕਿ ਮੇਰੇ ਕਾਰੋਬਾਰ ਦੇ ਵਿੱਚ ਕਿਉਂ ਘਾਟਾ ਪਿਆ, ਮੇਰੇ ਤੋਂ ਕਿੱਥੇ ਗਲਤੀ ਹੋਈ ਜਾਂ ਮੇਰੀ ਕੀ ਅਣਗਹਿਲੀ ਰਹਿ ਗਈ ਜਿਸ ਕਾਰਨ ਕਰਕੇ ਮੈਨੂੰ ਇਹ ਘਾਟਾ ਪੈ ਗਿਆ। ਤਾਂ ਬਜ਼ੁਰਗ ਬਾਬਾ ਜੀ ਨੇ ਕਿਹਾ ਵੀ ਪੁੱਤਰ, ਤੂੰ ਪਤਾ ਲਗਾਉਣ ਦੀ ਕੋਸ਼ਿਸ਼ ਕਰਨੀ ਸੀ। ਉਹ ਮੁੰਡੇ ਨੇ ਕਿਹਾ ਕਿ ਬਾਬਾ ਜੀ, ਮੈਂ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਪਰ ਮੈਂ ਆਪਣੇ ਪਰਿਵਾਰ, ਇਹ ਦੁਨੀਆਦਾਰੀ ਦੇ ਸਵਾਲਾਂ ਤੋਂ ਇੰਨਾ ਤੰਗ ਆ ਗਿਆ, ਮੈਨੂੰ ਇਹਨਾਂ ਦੇ ਸਵਾਲ ਚੁੱਭਦੇ ਨੇ। ਮੈਨੂੰ ਇੰਝ ਲੱਗਦਾ ਵੀ ਜਿਵੇਂ ਇਹ ਸਵਾਲ ਨਹੀਂ ਕਰਦੇ ਬਲਕਿ ਮੇਰੇ ਤੇ ਇਲਜ਼ਾਮ ਲਾ ਰਹੇ ਨੇ ਵੀ ਇਹ ਮੇਰੀਆਂ ਗਲਤੀਆਂ, ਮੇਰੀਆਂ ਅਣਗਹਿਲੀਆਂ ਕਰਕੇ ਮੈਨੂੰ ਘਾਟਾ ਪਿਆ। ਪਰ ਸੱਚ ਕਰਕੇ ਬਾਬਾ ਜੀ, ਮੈਂ ਤਾਂ ਦਿਨ ਰਾਤ ਮਿਹਨਤ ਕਰਦਾ ਸਾਂ ਆਪਣੇ ਪਰਿਵਾਰ ਨੂੰ ਚੰਗੀ ਜ਼ਿੰਦਗੀ ਦੇਣ ਦੇ ਲਈ। ਮੈਂ ਦਿਨ ਰਾਤ ਇੱਕ ਕੀਤੀ ਆਪਣੇ ਕਾਰੋਬਾਰ ਨੂੰ ਹੋਰ ਵਧਾਉਣ ਦੇ ਲਈ। ਮੈਂ ਤਾਂ ਕਦੇ ਨਹੀਂ ਚਾਹਿਆ ਕਿ ਮੈਨੂੰ ਘਾਟਾ ਪੈ ਜਾਵੇ, ਮੈਂ ਤਾਂ ਹਮੇਸ਼ਾ ਮੁਨਾਫੇ ਦੇ ਲਈ ਹੀ ਮਿਹਨਤ ਕਰਦਾ ਰਿਹਾ, ਪਰ ਮੇਰੇ ਪਰਿਵਾਰ ਵਾਲੇ, ਮੇਰੇ ਦੋਸਤ ਮਿੱਤਰ, ਰਿਸ਼ਤੇਦਾਰ ਕੋਈ ਵੀ ਮੈਨੂੰ ਨਹੀਂ ਸਮਝਦਾ। ਉਹਨਾਂ ਦੇ ਸਵਾਲ ਮੈਨੂੰ ਬਹੁਤ ਚੁੱਭਦੇ ਨੇ, ਇਸ ਕਰਕੇ ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਨਿਰਾਸ਼ ਹੋ ਗਿਆ। ਤਾਂ ਬਾਬਾ ਜੀ ਨੇ ਕਿਹਾ ਵੀ ਪੁੱਤਰ, ਹੁਣ ਅੱਗੇ ਦਾ ਕੀ ਸੋਚਿਆ ਹੈ? ਤਾਂ ਉਹ ਨੌਜਵਾਨ ਨੇ ਕਿਹਾ, ਬਾਬਾ ਜੀ, ਮੈਨੂੰ ਨਹੀਂ ਪਤਾ ਕਿ ਹੁਣ ਮੈਂ ਕੀ ਕਰਨਾ ਹੈ, ਮੈਂ ਤਾਂ ਆਪਣਾ ਘਰ ਬਾਰ, ਪਰਿਵਾਰ, ਕਾਰੋਬਾਰ ਸਭ ਕੁਝ ਛੱਡ ਕੇ ਆ ਗਿਆ ਹਾਂ। ਮੈਨੂੰ ਨਹੀਂ ਪਤਾ ਕਿ ਹੁਣ ਮੈਂ ਕੀ ਕਰਨਾ ਹੈ, ਕਿੱਥੇ ਜਾਵਾਂਗਾ, ਪਰ ਮੈਂ ਇਹਨਾਂ ਜ਼ਿੰਮੇਵਾਰੀਆਂ ਤੋਂ ਮੁਕਤ ਹੋਣਾ ਚਾਹੁੰਦਾ ਹਾਂ। ਕਹਿੰਦੇ ਉਹ ਬਾਬਾ ਜੀ ਨੇ ਸਾਰੀ ਗੱਲਬਾਤ ਸੁਣੀ ਅਤੇ ਲੰਮਾ ਹੌਕਾ ਭਰਦੇ ਹੋਏ ਕਿਹਾ ਵੀ ਪੁੱਤਰ, ਤੇਰੀ ਸਮੱਸਿਆ ਤਾਂ ਸੱਚੀ ਬੜੀ ਗੰਭੀਰ ਆ। ਤੇ ਕਹਿੰਦੇ ਉਹ ਨੌਜਵਾਨ ਮੁੰਡੇ ਨੇ ਉੱਥੋਂ ਉੱਠਦੇ ਹੋਏ ਨੇ ਕਿਹਾ ਕਿ ਬਾਬਾ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਮੇਰੀ ਸਮੱਸਿਆ ਦਾ ਹੱਲ ਕੋਈ ਨਹੀਂ ਕਰ ਸਕਦਾ, ਇਸ ਕਰਕੇ ਤੁਸੀਂ ਮੇਰੇ ਤੇ ਆਪਣਾ ਸਮਾਂ ਵਿਅਰਥ ਨਾ ਕਰੋ। ਬਜ਼ੁਰਗ ਬਾਬਾ ਜੀ ਨੇ ਕਿਹਾ ਵੀ ਪੁੱਤਰ, ਮੈਂ ਤੇਰੀ ਸਮੱਸਿਆ ਨੂੰ ਗੰਭੀਰ ਹੀ ਕਿਹਾ ਹੈ, ਇਹ ਨਹੀਂ ਕਿਹਾ ਵੀ ਇਹਦਾ ਕੋਈ ਹੱਲ ਨਹੀਂ ਆ। ਮੈਂ ਤੈਨੂੰ ਇਹਦਾ ਹੱਲ, ਇਹਦਾ ਉਪਾਅ ਦੱਸ ਸਕਦਾ ਹਾਂ। ਉਹ ਨੌਜਵਾਨ ਮੁੰਡੇ ਨੇ ਕਿਹਾ, ਬਜ਼ੁਰਗੋ, ਤੁਸੀਂ ਆਪਣਾ ਕੀਮਤੀ ਸਮਾਂ ਮੇਰੇ ਤੇ ਬਰਬਾਦ ਨਾ ਕਰੋ। ਮੇਰੀ ਜ਼ਿੰਦਗੀ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਨੂੰ ਹੁਣ ਕੋਈ ਹੱਲ ਨਹੀਂ ਕਰ ਸਕਦਾ, ਕਿਉਂਕਿ ਬਹੁਤ ਦੇਰ ਹੋ ਗਈ ਆ। ਹੁਣ ਤਾਂ ਕੋਈ ਚਮਤਕਾਰ ਹੀ ਹੋਵੇ ਤਾਂ ਹੀ ਗੱਲ ਬਣ ਸਕਦੀ ਆ, ਵੈਸੇ ਮੇਰੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਨਹੀਂ ਹੋ ਸਕਦਾ। ਕਹਿੰਦੇ ਉਹ ਬਜ਼ੁਰਗ ਬਾਬਾ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਪੁੱਤਰ, ਜੇ ਉਹ ਚਮਤਕਾਰ ਮੈਂ ਕਰ ਦਵਾਂ, ਕਿਉਂਕਿ ਮੈਨੂੰ ਤੇਰੀ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਸਮਾਂ ਬੜਾ ਸੁਨਹਿਰੀ ਲੱਗ ਰਿਹਾ ਹੈ। ਮੈਨੂੰ ਇੰਝ ਲੱਗਦਾ ਵੀ ਤੇਰੀ ਜ਼ਿੰਦਗੀ 'ਚ ਆਉਣ ਵਾਲਾ ਸਮਾਂ ਬਹੁਤ ਚੰਗਾ ਹੋਵੇਗਾ। ਕਹਿੰਦੇ ਮੁੰਡੇ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ, ਬਾਬਾ ਜੀ, ਤੁਸੀਂ ਕੋਈ ਜੋਤਸ਼ੀ ਹੋ ਜਾਂ ਅੰਤਰਜਾਮੀ ਹੋ ਜੋ ਤੁਸੀਂ ਮੇਰੀ ਜ਼ਿੰਦਗੀ ਦੇ ਆਉਣ ਵਾਲੇ ਸਮੇਂ ਬਾਰੇ ਪਤਾ ਲਗਾ ਸਕਦੇ ਹੋ? ਤਾਂ ਬਜ਼ੁਰਗ ਨੇ ਕਿਹਾ, ਹਾਂ ਪੁੱਤਰ, ਮੈਂ ਤੇਰੇ ਆਉਣ ਵਾਲੇ ਸਮੇਂ ਬਾਰੇ ਪਤਾ ਵੀ ਲਗਵਾ ਸਕਦਾ ਹਾਂ ਅਤੇ ਜੇਕਰ ਤੇਰੀ ਜ਼ਿੰਦਗੀ ਦੇ ਵਿੱਚ ਆਉਣ ਵਾਲੀ ਕੋਈ ਦੁੱਖ ਪਰੇਸ਼ਾਨੀ ਹੈ ਨਾ, ਉਹਨੂੰ ਦੂਰ ਕਰਨ ਦਾ ਹੱਲ ਵੀ ਦੱਸ ਸਕਦਾ ਹਾਂ। ਜਿਵੇਂ ਕਿ ਹੁਣ ਜੋ ਵੀ ਤੇਰੀ ਜ਼ਿੰਦਗੀ ਦੇ ਵਿੱਚ ਚੱਲ ਰਿਹਾ ਹੈ, ਇਹ ਸਾਰੀਆਂ ਦੁੱਖ ਤਕਲੀਫਾਂ ਦਾ ਹੱਲ ਹੋ ਸਕਦਾ ਹੈ ਜੇ ਤੂੰ ਮੇਰੇ ਕਹੇ ਅਨੁਸਾਰ ਕੁਝ ਕੰਮ ਕਰ ਲਵੇਂ। ਕਹਿੰਦੇ ਉਹ ਮੁੰਡਾ ਕਹਿਣ ਲੱਗਾ ਵੀ ਇਹ ਕਿੰਜ ਹੋ ਸਕਦਾ ਹੈ? ਉਹ ਬਜ਼ੁਰਗਾਂ ਨੇ ਕਿਹਾ, ਪੁੱਤਰ, ਮੈਂ ਇੱਕ ਐਸੇ ਸੰਤਾਂ ਦੀ ਸੰਗਤ ਕੀਤੀ ਹੋਈ ਆ ਜਿਨ੍ਹਾਂ ਤੋਂ ਮੈਂ ਕੁਝ ਸਿੱਖਿਆ ਪ੍ਰਾਪਤ ਕੀਤੀ ਆ, ਜੇ ਤੂੰ ਚਾਹਵੇਂ ਤਾਂ ਮੈਂ ਤੈਨੂੰ ਹੱਲ ਦੱਸ ਸਕਦਾ ਹਾਂ। ਕਹਿੰਦੇ ਨੌਜਵਾਨ ਨੂੰ ਬਾਬਾ ਜੀ ਦੀਆਂ ਗੱਲਾਂ ਪ੍ਰਭਾਵਿਤ ਕਰ ਰਹੀਆਂ ਸੀ, ਖਾਸ ਕਰਕੇ ਉਹ ਗੱਲ ਨੇ ਬਹੁਤ ਪ੍ਰਭਾਵਿਤ ਕੀਤਾ ਜਿਹੜੀ ਕਹੀ ਕਿ ਤੇਰੀ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਸਮਾਂ ਮੈਂ ਬਹੁਤ ਵਧੀਆ ਦੇਖ ਰਿਹਾ ਹਾਂ। ਤਾਂ ਨੌਜਵਾਨ ਦਾ ਦਿਲ ਕੀਤਾ ਕਿ ਬਾਬਾ ਜੀ ਦੀ ਪੂਰੀ ਗੱਲ ਸੁਣੀ ਜਾਵੇ। ਉਹਨੇ ਕਿਹਾ, ਦੱਸੋ ਬਾਬਾ ਜੀ, ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਸਮੇਂ ਦੇ ਲਈ ਕੀ ਕਰਨਾ ਪਵੇਗਾ? ਤਾਂ ਬਜ਼ੁਰਗ ਬਾਬਾ ਜੀ ਨੇ ਕਿਹਾ, ਪੁੱਤਰ, ਸਭ ਤੋਂ ਪਹਿਲਾਂ ਤਾਂ ਤੈਨੂੰ ਘਰ ਵਾਪਸ ਜਾਣਾ ਪੈਣਾ ਹੈ। ਤਾਂ ਨੌਜਵਾਨ ਨੇ ਕਿਹਾ, ਨਹੀਂ ਬਾਬਾ ਜੀ, ਉਸ ਘਰ ਦੇ ਵਿੱਚ ਮੈਂ ਵਾਪਸ ਨਹੀਂ ਜਾ ਸਕਦਾ, ਕਿਉਂਕਿ ਮੇਰੇ ਘਰ ਦੇ ਲੋਕ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੇ। ਮੈਨੂੰ ਇੰਜ ਲੱਗਦਾ ਵੀ ਜਿਵੇਂ ਮੈਂ ਉਹਨਾਂ ਦੇ ਲਈ ਬੋਝ ਬਣ ਗਿਆ ਹੋਵਾਂ। ਉਹਨਾਂ ਦੀਆਂ ਗੱਲਾਂ ਮੈਨੂੰ ਬਹੁਤ ਚੁੱਭਦੀਆਂ ਨੇ। ਹੁਣ ਉਸ ਪਰਿਵਾਰ ਦੇ ਵਿੱਚ ਮੈਨੂੰ ਕੋਈ ਪਿਆਰ ਨਹੀਂ ਕਰਦਾ। ਮੈਂ ਜਿੰਨੀ ਦੇਰ ਤੱਕ ਪੈਸਾ ਕਮਾਉਂਦਾ ਸੀ ਨਾ, ਉਨੀ ਦੇਰ ਤੱਕ ਹੀ ਮੈਂ ਸਭ ਨੂੰ ਪਿਆਰਾ ਲੱਗਦਾ ਸਾਂ। ਹੁਣ ਮੇਰੀ ਪਤਨੀ ਵੀ ਮੇਰੇ ਨਾਲ ਲੜਾਈ ਝਗੜਾ ਕਰਦੀ ਰਹਿੰਦੀ ਹੈ, ਮੇਰੇ ਮਾਂ-ਬਾਪ ਵੀ ਮੇਰੇ ਤੋਂ ਕਈ ਤਰ੍ਹਾਂ ਦੇ ਸਵਾਲ ਪੁੱਛਦੇ ਨੇ, ਇਸ ਕਰਕੇ ਮੈਂ ਉਸ ਘਰ ਦੇ ਵਿੱਚ ਵਾਪਸ ਨਹੀਂ ਜਾ ਸਕਦਾ। ਤਾਂ ਬਜ਼ੁਰਗ ਬਾਬੇ ਨੇ ਕਿਹਾ, ਨਹੀਂ ਪੁੱਤਰ, ਤੈਨੂੰ ਘਰ ਵਾਪਸ ਜਾਣਾ ਪਵੇਗਾ। ਸਿਰਫ 10 ਕੁ ਦਿਨ ਆਪਣੇ ਘਰ ਦੇ ਵਿੱਚ ਕੱਟ ਲੈ, ਜੇ ਤੈਨੂੰ ਕੋਈ ਫਰਕ ਨਾ ਪਿਆ ਫਿਰ ਭਾਵੇਂ ਤੂੰ ਆਪਣੀ ਮਰਜ਼ੀ ਕਰ ਲਵੀਂ, ਪਰ ਇਹ 10 ਦਿਨ ਆਪਣੇ ਘਰ ਦੇ ਵਿੱਚ ਰਵੀਂ ਅਤੇ ਜੋ ਤੈਨੂੰ ਮੈਂ ਕਹਿ ਰਿਹਾ ਹਾਂ ਨਾ, ਇਹ ਉਪਾਅ ਕਰ ਲਾ ਤਾਂ ਤੇਰੀ ਜ਼ਿੰਦਗੀ ਦੇ ਵਿੱਚ ਸਭ ਕੁਝ ਵਧੀਆ ਵਧੀਆ ਹੋਵੇਗਾ। ਤਾਂ ਕਹਿੰਦੇ ਨੌਜਵਾਨ ਨੇ ਕਿਹਾ, ਠੀਕ ਹੈ ਬਜ਼ੁਰਗੋ, ਦੱਸੋ ਮੈਨੂੰ ਕੀ ਕਰਨਾ ਪਵੇਗਾ? ਤਾਂ ਬਜ਼ੁਰਗ ਬਾਬੇ ਨੇ ਕਿਹਾ ਵੀ ਸਭ ਤੋਂ ਪਹਿਲਾਂ ਪੁੱਤਰ ਇਹ ਧਿਆਨ ਰੱਖੀ, ਤੇਰੇ ਘਰ ਦੇ ਵਿੱਚ ਕੋਈ ਵੀ ਪੰਛੀ ਪਰਿੰਦਾ ਆਵੇ ਤਾਂ ਉਹਨੂੰ ਦਾਣਾ ਚੋਗਾ ਜ਼ਰੂਰ ਪਾਵੀਂ। ਜੇ ਤੇਰੇ ਘਰ ਦੇ ਵਿੱਚ ਕੋਈ ਵੀ ਜਾਨਵਰ ਆਵੇ, ਪਸ਼ੂ ਆਵੇ, ਤਾਂ ਉਹਨੂੰ ਵੀ ਖਾਣ ਪੀਣ ਨੂੰ ਜ਼ਰੂਰ ਦੇਵੀਂ। ਉਸ ਤੋਂ ਬਾਅਦ ਤੀਸਰਾ ਕੰਮ ਹੈ ਕਿ ਤੂੰ ਆਪਣੇ ਮਾਤਾ ਪਿਤਾ ਨੂੰ ਦੋ ਵੇਲੇ ਦਾ ਭੋਜਨ ਪ੍ਰਸ਼ਾਦਾ ਆਪਣੇ ਹੱਥੀਂ ਛਕਾਉਣਾ ਹੈ, ਕੋਲ ਬੈਠ ਕੇ ਪ੍ਰਸ਼ਾਦਾ ਛਕਾ ਕੇ ਉਹਨਾਂ ਦਾ ਆਸ਼ੀਰਵਾਦ ਲੈਣਾ ਹੈ। ਉਸ ਤੋਂ ਬਾਅਦ ਤੀਸਰਾ ਕੰਮ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਠ ਜਿਆ ਕਰੀਂ, ਕਦੇ ਵੀ ਤੈਨੂੰ ਸੁੱਤਿਆਂ ਪਿਆਂ ਸੂਰਜ ਨਹੀਂ ਚੜ੍ਹਨਾ ਚਾਹੀਦਾ। ਅਤੇ ਜਦੋਂ ਵੀ ਸਵੇਰੇ ਉੱਠੇ, ਉੱਠਦਿਆਂ ਸਾਰ ਆਪਣੇ ਪਿੰਡ ਤੋਂ ਬਾਹਰ-ਬਾਹਰ ਕੋਈ ਵੀ ਦਰਖਤ ਹੋਵੇ ਉਹਨੂੰ ਪਾਣੀ ਪਾ ਕੇ ਆਇਆ ਕਰ। ਅਤੇ ਪੰਜਵਾਂ ਕੰਮ ਕਿ ਤੂੰ ਜਿਸ ਵੀ ਗੁਰੂ ਨੂੰ ਮੰਨਦਾ ਹੈ ਉਹਨੂੰ 5-10 ਮਿੰਟ ਬੈਠ ਕੇ ਯਾਦ ਜ਼ਰੂਰ ਕਰਿਆ ਕਰ ਅਤੇ ਜੋ ਤੈਨੂੰ ਚਾਹੀਦਾ ਹੈ ਨਾ, ਉਹ ਆਪਣੇ ਗੁਰੂ ਨੂੰ, ਆਪਣੇ ਪਰਮਾਤਮਾ ਨੂੰ ਦੱਸਿਆ ਕਰ, ਪਰਮਾਤਮਾ ਦੇ ਨਾਲ ਗੱਲਾਂ ਕਰਿਆ ਕਰ। ਤਾਂ ਦੇਖਣਾ ਇਹ 5-10 ਦਿਨਾਂ ਦੇ ਵਿੱਚ ਤੇਰੇ ਨਾਲ ਸਭ ਕੁਝ ਵਧੀਆ ਵਧੀਆ ਹੋਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਮੈਂ ਤੇਰੀ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਸਮਾਂ ਬਹੁਤ ਵਧੀਆ ਦੇਖ ਰਿਹਾ ਹਾਂ। ਕਹਿੰਦੇ ਨੌਜਵਾਨ ਮੁੰਡੇ ਨੇ ਕਿਹਾ, ਬਾਬਾ ਜੀ, ਇਹ ਤੁਹਾਡੇ ਕਹਿਣ ਤੇ ਮੈਂ ਕਰ ਰਿਹਾ ਹਾਂ, ਵੈਸੇ ਮੈਂ ਇਹਨਾਂ ਗੱਲਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦਾ, ਪਰ ਜੇ ਤੁਸੀਂ ਕਹਿੰਦੇ ਆ ਤਾਂ ਮੈਂ ਇਹ ਸਭ ਕੁਝ ਕਰਕੇ ਦੇਖ ਲਵਾਂਗਾ। ਬਾਬਾ ਜੀ ਨੇ ਕਿਹਾ ਵੀ ਪੁੱਤਰ ਠੀਕ ਆ, ਤੂੰ ਅੱਜ ਹੀ ਕਰਨਾ ਸ਼ੁਰੂ ਕਰ, ਦੇਖਣਾ ਤੇਰੀ ਕਿਸਮਤ, ਤੇਰੀ ਜ਼ਿੰਦਗੀ ਅੱਜ ਤੋਂ ਹੀ ਬਦਲਣੀ ਸ਼ੁਰੂ ਹੋ ਜਾਵੇਗੀ। ਕਹਿੰਦੇ ਉਹ ਮੁੰਡਾ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਆਪਣੇ ਘਰ ਨੂੰ ਵਾਪਸ ਚੱਲਿਆ ਗਿਆ। ਪਰਿਵਾਰ ਦੇ ਜੀ ਬੜੇ ਚਿੰਤਤ ਸੀ ਕਿ ਗੁੱਸੇ ਦੇ ਵਿੱਚ ਪਤਾ ਨਹੀਂ ਕਿੱਥੇ ਚਲਿਆ ਗਿਆ ਏ, ਪਰ ਜਦੋਂ ਆਪਣੇ ਪੁੱਤਰ ਨੂੰ ਘਰ ਮੁੜਿਆ ਦੇਖਿਆ ਤਾਂ ਮਾਂ-ਬਾਪ ਵੀ ਖੁਸ਼ ਹੋਏ, ਰੱਬ ਦਾ ਸ਼ੁਕਰਾਨਾ ਕੀਤਾ ਅਤੇ ਆਪਣੇ ਪੁੱਤਰ ਨੂੰ ਘੁੱਟ ਕੇ ਆਪਣੇ ਸੀਨੇ ਦੇ ਨਾਲ ਲਾ ਲਿਆ। ਪਤਨੀ ਵੀ ਬੜੀ ਖੁਸ਼ ਹੋਈ ਅਤੇ ਪਤੀ ਨੂੰ ਪੁੱਛਿਆ ਕਿ ਸਾਨੂੰ ਬਹੁਤ ਚਿੰਤਾ ਹੋ ਰਹੀ ਸੀ, ਤੁਸੀਂ ਕਿੱਥੇ ਚਲੇ ਗਏ ਸੀ? ਕਹਿੰਦੇ ਇਹਨੇ ਕਿਸੇ ਦੇ ਸਵਾਲ ਦਾ ਕੋਈ ਜਵਾਬ ਨਹੀਂ ਦਿੱਤਾ। ਸ਼ਾਮਾਂ ਪਈਆਂ, ਰੋਟੀ ਖਾਧੀ ਅਤੇ ਚੁੱਪ ਕਰਕੇ ਸੌਂ ਗਿਆ। ਮਨ ਵਿੱਚ ਸੋਚਿਆ, ਜੋ ਵੀ ਬਾਬਾ ਜੀ ਨੇ ਦੱਸਿਆ ਉਹ ਸਵੇਰ ਤੋਂ ਹੀ ਸ਼ੁਰੂ ਕਰਾਂਗਾ। ਕਹਿੰਦੇ ਹੁਣ ਬਾਬਾ ਜੀ ਦੇ ਕਹੇ ਅਨੁਸਾਰ ਅੱਜ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਹੀ ਉੱਠ ਪਿਆ। ਉੱਠਦਿਆਂ ਸਾਰ ਬਾਬਾ ਜੀ ਦੇ ਕਹੇ ਅਨੁਸਾਰ ਦਰਖਤ ਨੂੰ ਪਾਣੀ ਪਾਉਣ ਚਲਿਆ ਗਿਆ। ਦਰਖਤ ਇਹਦੇ ਪਿੰਡ ਤੋਂ ਬਾਹਰ-ਬਾਹਰ ਇਹਦੇ ਖੇਤਾਂ ਦੇ ਵਿੱਚ ਸੀ। ਕਹਿੰਦੇ ਇਹਨੇ ਦਰਖਤਾਂ ਨੂੰ ਪਾਣੀ ਪਾਇਆ, ਦਰਖਤਾਂ ਦੇ ਲੱਗੇ ਫੁੱਲ ਫਲਾਂ ਨੂੰ ਦੇਖਿਆ, ਮਨ ਬੜਾ ਖੁਸ਼ ਹੋਇਆ। ਕੁਝ ਫਲ ਤੋੜ ਕੇ ਘਰ ਨੂੰ ਵੀ ਲੈ ਆਇਆ। ਜਦੋਂ ਘਰ ਦੇ ਵਿੱਚ ਫਲ ਤੋੜ ਕੇ ਲੈ ਕੇ ਆਇਆ ਤਾਂ ਮਾਤਾ ਪਿਤਾ ਪਤਨੀ ਵੀ ਬੜੇ ਖੁਸ਼ ਹੋਏ ਵੀ ਚਲੋ ਸ਼ੁਕਰ ਆ, ਇਹਨੇ ਵੀ ਘਰ ਦੇ ਕੰਮਾਂ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਏ। ਕਹਿੰਦੇ ਹੁਣ ਜਦੋਂ ਘਰ ਦੇ ਵਿੱਚ ਕੋਈ ਪੰਛੀ ਪਰਿੰਦਾ ਆਇਆ ਤਾਂ ਇਹਨੇ ਉਹ ਪੰਛੀਆਂ ਨੂੰ, ਪਰਿੰਦਿਆਂ ਨੂੰ ਚੋਗਾ ਪਾਇਆ। ਪਹਿਲਾਂ ਇੱਕ ਦੋ ਪੰਛੀ ਸੀ, ਇਹਦੇ ਚੋਗਾ ਪਾਉਂਦਿਆਂ ਹੀ ਕਈ ਪੰਛੀ ਇਹਦੇ ਘਰ ਦੇ ਵਿੱਚ ਆ ਗਏ। ਕਹਿੰਦੇ ਛੱਤ ਦੇ ਉੱਤੇ ਚੋਗਾ ਪਾ ਰਿਹਾ, ਇਹਨੂੰ ਬੜਾ ਵਧੀਆ ਲੱਗਾ ਜਦੋਂ ਪੰਛੀ ਚੋਗਾ ਚੁਗ ਰਹੇ ਸਨ। ਕਹਿੰਦੇ ਹੁਣ ਤੀਸਰਾ ਕੰਮ ਵੀ ਕਰ ਦਿੱਤਾ, ਕਿਸੇ ਜਾਨਵਰ ਨੂੰ ਭੋਜਨ ਪ੍ਰਸ਼ਾਦਾ ਛਕਾਇਆ, ਪਾਣੀ ਪਿਲਾਇਆ। ਕਹਿੰਦੇ ਇਹਦਾ ਮਨ ਅੱਜ ਬੜਾ ਖੁਸ਼ ਸੀ ਕਿਉਂਕਿ ਹੱਥੀਂ ਕੁਝ ਭਲੇ ਦਾ ਕੰਮ ਕੀਤਾ ਸੀ। ਕਹਿੰਦੇ ਜਦੋਂ ਛੱਤ ਤੇ ਪੰਛੀਆਂ ਨੂੰ ਚੋਗਾ ਚਗਾ ਕੇ ਥੱਲੇ ਆਇਆ ਤਾਂ ਦੇਖਿਆ ਪਤਨੀ ਭੋਜਨ ਪ੍ਰਸ਼ਾਦਾ ਬਣਾ ਰਹੀ ਸੀ। ਤਾਂ ਉਹਨੇ ਆਪਣੀ ਪਤਨੀ ਨੂੰ ਕਿਹਾ ਕਿ ਦੋ ਥਾਲਾਂ ਦੇ ਵਿੱਚ ਭੋਜਨ ਪ੍ਰਸ਼ਾਦਾ ਪਾ ਦਿਓ, ਅੱਜ ਮਾਤਾ ਪਿਤਾ ਨੂੰ ਭੋਜਨ ਪ੍ਰਸ਼ਾਦਾ ਮੈਂ ਛਕਾਵਾਂਗਾ। ਕਹਿੰਦੇ ਪਤਨੀ ਵੀ ਸੁਣ ਕੇ ਬੜੀ ਹੈਰਾਨ ਹੋਈ ਅਤੇ ਮਨ ਦੇ ਵਿੱਚ ਖੁਸ਼ੀ ਵੀ ਹੋਈ। ਕਹਿੰਦੇ ਇਹਨੇ ਦੋਵਾਂ ਥਾਲਾਂ ਦੇ ਵਿੱਚ ਭੋਜਨ ਪ੍ਰਸ਼ਾਦਾ ਪਾਇਆ, ਆਪਣੇ ਮਾਤਾ ਪਿਤਾ ਕੋਲ ਲੈ ਗਿਆ। ਮਾਤਾ ਪਿਤਾ ਆਪਣੇ ਪੁੱਤਰ ਦੇ ਹੱਥ ਵਿੱਚ ਆਪਣੇ ਲਈ ਦੋ ਥਾਲ ਦੇਖ ਕੇ ਬੜੇ ਖੁਸ਼ ਹੋਏ। ਉਹਨਾਂ ਦੇ ਮਨ ਨੂੰ ਇੰਨਾ ਸਕੂਨ ਮਿਲਿਆ ਕਿ ਸਾਡਾ ਪੁੱਤਰ ਸਾਡਾ ਕਿੰਨਾ ਕਰਦਾ ਹੈ। ਉਹਨਾਂ ਨੇ ਭੋਜਨ ਪ੍ਰਸ਼ਾਦਾ ਛਕਿਆ ਅਤੇ ਇਹਨੂੰ ਬਹੁਤ ਸਾਰੀਆਂ ਦੁਆਵਾਂ ਦਿੱਤੀਆਂ, ਆਸ਼ੀਰਵਾਦ ਦਿੱਤਾ। ਕਹਿੰਦੇ ਹੁਣ ਅੱਜ ਦਾ ਪੂਰਾ ਦਿਨ ਇਹਦਾ ਬੜਾ ਵਧੀਆ ਲੰਘਿਆ। ਇਹਨੂੰ ਆਪਣੇ ਆਪ ਨੂੰ ਹੀ ਬੜਾ ਵਧੀਆ ਲੱਗ ਰਿਹਾ ਸੀ ਕਿਉਂਕਿ ਕਹਿੰਦੇ ਹੁਣ ਅਗਲਾ ਦਿਨ ਹੋਇਆ ਤਾਂ ਅਗਲੇ ਦਿਨ ਫਿਰ ਰੂਟੀਨ ਵਾਈਜ਼ ਇਹੋ ਕੰਮ, ਸਵੇਰੇ ਜਲਦੀ ਉੱਠ ਗਿਆ, ਉੱਠ ਕੇ ਪਰਮਾਤਮਾ ਦਾ ਨਾਮ ਜਪਿਆ। ਫਿਰ ਇਹ ਪਿੰਡੋਂ ਬਾਹਰ ਦਰਖਤ ਨੂੰ ਪਾਣੀ ਪਾਉਣ ਚਲਿਆ ਗਿਆ। ਅੱਜ ਜਦੋਂ ਛੱਤ ਦੇ ਉੱਤੇ ਪੰਛੀਆਂ ਦੇ ਲਈ ਚੋਗਾ ਲੈ ਕੇ ਗਿਆ ਤਾਂ ਪੰਛੀ ਪਹਿਲਾਂ ਤੋਂ ਹੀ ਇਹਨੂੰ ਉਡੀਕ ਰਹੇ ਸੀ। ਪਹਿਲੇ ਦਿਨ ਇਹਨੂੰ ਉਡੀਕ ਕਰਨੀ ਪਈ ਸੀ ਕਿ ਕੋਈ ਪੰਛੀ ਆਵੇਗਾ, ਮੈਂ ਚੋਗਾ ਪਾਵਾਂਗਾ, ਪਰ ਅੱਜ ਪੰਛੀ ਇਹਨੂੰ ਉਡੀਕ ਰਹੇ ਸਨ। ਇਹਨੂੰ ਦੇਖਦਿਆਂ ਸਾਰ ਹੀ ਇਹਦੇ ਕੋਲ ਉੱਡ ਕੇ ਆਏ, ਕੋਈ ਮੋਢੇ ਤੇ ਬੈਠ ਗਿਆ, ਕੋਈ ਹੱਥ ਤੇ ਬੈਠ ਗਿਆ। ਇਹਨੇ ਪੰਛੀਆਂ ਨੂੰ ਚੋਗਾ ਚੁਗਾਇਆ ਤਾਂ ਮਨ ਹੀ ਮਨ ਦੇ ਵਿੱਚ ਸੋਚਿਆ ਵੀ ਮੈਂ ਤਾਂ ਕਦੇ ਸੋਚਿਆ ਹੀ ਨਹੀਂ ਵੀ ਇਹ ਪੰਛੀ ਇੰਨੇ ਪਿਆਰੇ ਵੀ ਹੁੰਦੇ ਆ, ਮੈਂ ਕਦੀ ਇਹਨਾਂ ਦੇ ਨਾਲ ਸਮਾਂ ਹੀ ਨਹੀਂ ਬਿਤਾਇਆ। ਕਹਿੰਦੇ ਇਹਨੂੰ ਬੜਾ ਵਧੀਆ ਲੱਗ ਰਿਹਾ ਸੀ। ਅੱਜ ਫਿਰ ਮਾਤਾ ਪਿਤਾ ਨੂੰ ਵੀ ਭੋਜਨ ਪ੍ਰਸ਼ਾਦਾ ਛਕਾਇਆ। ਇਸੇ ਤਰ੍ਹਾਂ 2-4 ਦਿਨ ਜਦੋਂ ਲਗਾਤਾਰ ਇਹਨੇ ਕੀਤਾ ਤਾਂ ਇਹਦਾ ਮਨ ਬੜਾ ਖੁਸ਼-ਖੁਸ਼ ਰਹਿਣ ਲੱਗਾ, ਕਿਉਂਕਿ ਜਦੋਂ ਇਹ ਆਪਣੇ ਮਾਤਾ ਪਿਤਾ ਦੇ ਕੋਲ ਬੈਠਦਾ ਤਾਂ ਮਾਤਾ ਪਿਤਾ ਵੀ ਇਹਦੇ ਬਚਪਨ ਦੇ, ਇਹਦੇ ਜਵਾਨੀ ਦੇ ਕਿੱਸੇ ਸੁਣਾਉਂਦੇ। ਇਹਨੂੰ ਉਹ ਸਭ ਕੁਝ ਯਾਦ ਕਰਵਾਇਆ ਉਹਨਾਂ ਨੇ ਕਿ ਤੂੰ ਬਚਪਨ ਦੇ ਵਿੱਚ ਕਿੰਨਾ ਸ਼ਰਾਰਤੀ ਸੀ, ਪੜ੍ਹਾਈ ਦੇ ਵਿੱਚ ਤੂੰ ਕਿੰਨਾ ਹੁਸ਼ਿਆਰ ਸੀ। ਕਹਿੰਦੇ ਜਦੋਂ ਮਾਤਾ ਪਿਤਾ ਨੇ ਇਹਦੇ ਨਾਲ ਬਚਪਨ ਦੀਆਂ ਗੱਲਾਂ ਕਰਨੀਆਂ ਤਾਂ ਇਹਨੇ ਵੀ ਬੜਾ ਖੁਸ਼ ਹੋਣਾ। ਹੌਲੀ ਹੌਲੀ ਦਿਨ ਹਾਲਾਤ ਸੁਧਰਨੇ ਸ਼ੁਰੂ ਹੋਏ, ਇਹਦਾ ਮਨ ਹੁਣ ਖੁਸ਼-ਖੁਸ਼ ਰਹਿਣ ਲੱਗਾ। ਕਹਿੰਦੇ ਸੱਤਵੇਂ ਕੁ ਦਿਨ ਇਹਦੇ ਪਿਤਾ ਨੇ ਇਹਦੇ ਨਾਲ ਗੱਲ ਕੀਤੀ, ਕਿਹਾ ਪੁੱਤਰ ਆਪਾਂ ਨੂੰ ਕੋਈ ਨਾ ਕੋਈ ਕੰਮ ਧੰਦਾ ਕਰਨਾ ਪੈਣਾ ਹੈ ਅਤੇ ਕੰਮ ਧੰਦਾ ਕਰਨ ਦੇ ਲਈ ਆਪਾਂ ਨੂੰ ਪੈਸੇ ਦੀ ਲੋੜ ਆ, ਪਰ ਤੂੰ ਫਿਕਰ ਨਾ ਕਰ, ਆਪਣੀ ਥੋੜ੍ਹੀ ਜਿਹੀ ਜ਼ਮੀਨ ਆ, ਉਹ ਜ਼ਮੀਨ ਦੇ ਵਿੱਚ ਆਪਾਂ ਖੇਤੀ ਤਾਂ ਕਰ ਨਹੀਂ ਸਕਦੇ ਕਿਉਂਕਿ ਓਨੀ ਕੁ ਖੇਤੀ ਨਾਲ ਆਪਣਾ ਗੁਜ਼ਾਰਾ ਨਹੀਂ ਹੋਵੇਗਾ, ਪਰ ਆਪਾਂ ਕੋਈ ਕੰਮ ਧੰਦਾ ਸ਼ੁਰੂ ਕਰ ਸਕਦੇ ਹਾਂ। ਜੇ ਤੂੰ ਚਾਹੁੰਦਾ ਏ ਕੰਮ ਧੰਦਾ ਕਰਨਾ ਤਾਂ ਆਪਾਂ ਉਹ ਜ਼ਮੀਨ ਵੇਚ ਦਿੰਦੇ ਹਾਂ। ਕਹਿੰਦੇ ਮਾਂ ਆਪਣੇ ਪਿਤਾ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਇਹਨੂੰ ਵਧੀਆ ਲੱਗਾ ਕਿ ਮੇਰੇ ਪਿਤਾ ਨੇ ਫਿਰ ਤੋਂ ਮੇਰੇ ਤੇ ਭਰੋਸਾ ਦਿਖਾਇਆ ਹੈ। ਨਾਲ ਹੀ ਪਿਤਾ ਨੇ ਕਿਹਾ ਕਿ ਪੁੱਤਰ ਮੇਰੇ ਤੋਂ ਜਿੰਨਾ ਹੋ ਸਕਿਆ ਮੈਂ ਤੇਰੇ ਕੰਮ ਦੇ ਵਿੱਚ ਤੇਰੀ ਹੈਲਪ ਵੀ ਕਰਵਾਵਾਂਗਾ, ਕਿਉਂਕਿ ਮੈਂ ਅਜੇ ਇੰਨਾ ਬਜ਼ੁਰਗ ਨਹੀਂ ਹੋਇਆ, ਮੈਂ ਤੇਰਾ ਪੂਰਾ ਸਾਥ ਦੇਵਾਂਗਾ। ਕਹਿੰਦੇ ਉਨੀ ਦੇਰ ਉਹਦੀ ਪਤਨੀ ਵੀ ਆ ਗਈ। ਪਤਨੀ ਵੀ ਕਹਿਣ ਲੱਗੀ ਕਿ ਹਾਂਜੀ ਤੁਸੀਂ ਕੰਮ ਧੰਦਾ ਕਰਨਾ ਸ਼ੁਰੂ ਕਰੋ, ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ। ਤੁਸੀਂ ਪਹਿਲਾਂ ਵੀ ਤਾਂ ਕਿੰਨਾ ਵਧੀਆ ਤਰੀਕੇ ਦੇ ਨਾਲ ਕੰਮ ਕੀਤਾ ਸੀ, ਕਿੰਨੀ ਛੇਤੀ ਕਾਮਯਾਬ ਹੋ ਗਏ ਸੀ ਅਤੇ ਮੈਨੂੰ ਯਕੀਨ ਆ ਕਿ ਤੁਸੀਂ ਹੁਣ ਵੀ ਜਿਸ ਵੀ ਕੰਮ ਨੂੰ ਕਰਨਾ ਸ਼ੁਰੂ ਕਰੋਗੇ ਨਾ, ਤੁਸੀਂ ਫਿਰ ਕਾਮਯਾਬ ਹੋ ਜਾਓਗੇ। ਆਪਾਂ ਸਭ ਤੁਹਾਡੇ ਨਾਲ ਆ ਅਤੇ ਮੇਰੇ ਕੋਲ ਵੀ ਕੁਝ ਗਹਿਣੇ ਪਏ ਨੇ, ਜੇਕਰ ਤੁਹਾਨੂੰ ਉਹ ਚਾਹੀਦੇ ਨੇ ਤਾਂ ਉਹ ਵੀ ਲੈ ਸਕਦੇ ਹੋ, ਉਹ ਵੇਚ ਕੇ ਕੁਝ ਪੈਸੇ ਮਿਲ ਜਾਣਗੇ। ਕਹਿੰਦੇ ਉਸ ਨੌਜਵਾਨ ਨੂੰ ਆਪਣੀ ਪਤਨੀ ਅਤੇ ਮਾਤਾ ਪਿਤਾ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਬੜਾ ਵਧੀਆ ਲੱਗਾ ਕਿ ਮੇਰਾ ਪਰਿਵਾਰ ਕਿੰਨਾ ਚੰਗਾ ਏ, ਮੇਰੀ ਕਿੰਨੀ ਫਿਕਰ ਕਰਦੇ ਨੇ, ਮੇਰਾ ਕਿੰਨਾ ਸਾਥ ਦੇਣ ਵਾਲੇ ਨੇ। ਕਹਿੰਦੇ ਇਹਨੂੰ ਹੁਣ ਆਪਣੀ ਗਲਤੀ 'ਤੇ ਪਛਤਾਵਾ ਹੋ ਰਿਹਾ ਸੀ ਕਿ ਮੈਂ ਆਪਣਾ ਇੰਨਾ ਸੋਹਣਾ ਪਰਿਵਾਰ ਛੱਡ ਕੇ ਕਿਤੇ ਜਾ ਰਿਹਾ ਸਾਂ। ਪਰ ਕਹਿੰਦੇ ਹੁਣ ਇਹਨੇ ਫੈਸਲਾ ਕੀਤਾ ਸੀ ਕਿ ਮੈਂ ਕੋਈ ਪੁਰਾਣੀ ਗੱਲ ਯਾਦ ਨਹੀਂ ਕਰਨੀ, ਮੈਂ ਫਿਰ ਤੋਂ ਇਸ ਪਰਿਵਾਰ ਦਾ ਸਹਾਰਾ ਬਣਾਂਗਾ, ਕੰਮ ਧੰਦਾ ਕਰਾਂਗਾ।
ਕਹਿੰਦੇ ਇਹਨੇ ਕੰਮ ਧੰਦਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਨਾਲ ਨਾਲ ਜੋ ਬਜ਼ੁਰਗਾਂ ਨੇ ਇਹਨੂੰ ਗੱਲਾਂ ਕਹੀਆਂ ਸੀ, ਹੁਣ ਉਹ ਕੰਮ ਇਹਦੀ ਆਦਤ ਬਣ ਚੁੱਕੇ ਸਨ। ਸਵੇਰੇ ਜਲਦੀ ਉੱਠਦਾ, ਉੱਠ ਕੇ ਪਰਮਾਤਮਾ ਦਾ ਨਾਮ ਲੈਂਦਾ, ਪੰਛੀਆਂ ਨੂੰ ਚੋਗਾ ਪਾਉਂਦਾ, ਕਿਉਂਕਿ ਇਹਨੂੰ ਪਤਾ ਹੁੰਦਾ ਸੀ ਕਿ ਉਹ ਪੰਛੀ ਮੇਰੀ ਉਡੀਕ ਕਰ ਰਹੇ ਨੇ। ਇਹ ਸਾਰੇ ਕੰਮ ਇਹਦੀ ਆਦਤ ਬਣ ਚੁੱਕੇ ਸੀ। ਜੇ ਕਿਤੇ ਇੱਕ ਅੱਧਾ ਕੰਮ ਕਰਨਾ ਇਹਦਾ ਰਹਿ ਜਾਣਾ ਤਾਂ ਇਹਨੂੰ ਮਹਿਸੂਸ ਹੋਣੀ ਉਹ ਗੱਲ ਕਿ ਅੱਜ ਮੈਂ ਇਹ ਕੰਮ ਕਿਉਂ ਨਹੀਂ ਕੀਤਾ। ਇਹਨੂੰ ਇੱਕ ਘਾਟ ਜਿਹੀ ਰੜਕਦੀ ਰਹਿਣੀ। ਕਹਿੰਦੇ ਅੱਜ ਹੋਰ ਕੱਲ੍ਹ ਹੋਰ ਇਹਦਾ ਕਾਰੋਬਾਰ ਕੰਮ ਧੰਦਾ ਬੜਾ ਵਧੀਆ ਚੱਲਣਾ ਸ਼ੁਰੂ ਹੋ ਗਿਆ। ਕਹਿੰਦੇ ਹੁਣ 6 ਮਹੀਨੇ ਬੀਤ ਗਏ। 6 ਮਹੀਨਿਆਂ ਦੇ ਵਿੱਚ ਇਹ ਮੁੰਡੇ ਦਾ ਕਾਰੋਬਾਰ ਕੰਮ ਧੰਦਾ ਬੜਾ ਸੋਹਣਾ ਚੱਲ ਪਿਆ। ਪਰਿਵਾਰ ਦੇ ਵਿੱਚ ਵੀ ਪਹਿਲਾਂ ਵਾਂਗ ਪ੍ਰੇਮ ਪਿਆਰ ਸੁੱਖ ਸ਼ਾਂਤੀ ਰਹਿਣ ਲੱਗੀ। ਤਾਂ ਇੱਕ ਦਿਨ ਨੌਜਵਾਨ ਨੇ ਬੈਠੇ ਬੈਠੇ ਸੋਚਿਆ ਵੀ ਮੇਰੀ ਜ਼ਿੰਦਗੀ ਦੇ ਵਿੱਚ ਇਹ ਸਭ ਕੁਝ ਮੈਨੂੰ ਉਹ ਬਜ਼ੁਰਗਾਂ ਕਰਕੇ ਮਿਲਿਆ ਏ, ਤਾਂ ਕਿਉਂ ਨਾ ਬਜ਼ੁਰਗਾਂ ਦਾ ਧੰਨਵਾਦ ਕੀਤਾ ਜਾਵੇ, ਪਰ ਉਹ ਮਿਲਣਗੇ ਕਿੱਥੇ? ਤਾਂ ਇਹਦੇ ਮਨ ਵਿੱਚ ਖਿਆਲ ਆਇਆ ਵੀ ਹੋ ਸਕਦਾ ਹੈ ਉਸੇ ਜਗ੍ਹਾ ਤੇ ਉਸੇ ਰੁੱਖ ਹੇਠਾਂ ਉਹ ਬਜ਼ੁਰਗ ਬਾਬਾ ਰੋਜ਼ ਆਉਂਦਾ ਹੋਵੇ, ਤਾਂ ਮੈਂ ਉੱਥੇ ਹੀ ਜਾ ਕੇ ਬਾਬੇ ਦਾ ਇੰਤਜ਼ਾਰ ਕਰਾਂਗਾ। ਕਹਿੰਦੇ ਇਸ ਨੌਜਵਾਨ ਨੇ ਬੜਾ ਸੋਹਣਾ ਗਿਫਟ ਤੋਹਫਾ ਖਰੀਦਿਆ ਅਤੇ ਉਸ ਰੁੱਖ ਹੇਠਾਂ ਜਾ ਕੇ ਬੈਠ ਗਿਆ ਕਿ ਹੋ ਸਕਦਾ ਬਜ਼ੁਰਗ ਬਾਬਾ ਇੱਥੇ ਆਵੇਗਾ। ਕਹਿੰਦੇ ਸੱਚਮੁੱਚ ਕੁਝ ਦੇਰ ਦੇ ਇੰਤਜ਼ਾਰ ਤੋਂ ਬਾਅਦ ਉਹ ਬਜ਼ੁਰਗ ਬਾਬਾ ਜੀ ਇਹਦੇ ਕੋਲ ਆ ਕੇ ਬੈਠੇ। ਬਜ਼ੁਰਗ ਬਾਬੇ ਨੇ ਵੀ ਆਉਂਦਿਆਂ ਹੀ ਇਸ ਮੁੰਡੇ ਨੂੰ ਪਹਿਚਾਣ ਲਿਆ ਕਿ ਇਹ ਤਾਂ ਉਹੀ ਨੌਜਵਾਨ ਆ ਜੋ ਇੱਕ ਦਿਨ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਨਿਰਾਸ਼ ਹੋ ਗਿਆ ਸੀ। ਅੱਜ ਇਸ ਨੌਜਵਾਨ ਦਾ ਖਿੜਿਆ ਹੋਇਆ ਚਿਹਰਾ ਦੇਖ ਕੇ ਬਜ਼ੁਰਗ ਬਾਬਾ ਪਛਾਣ ਗਿਆ ਕਿ ਇਹ ਆਪਣੀ ਜ਼ਿੰਦਗੀ ਦੇ ਵਿੱਚ ਹੁਣ ਖੁਸ਼ ਆ। ਬਜ਼ੁਰਗ ਬਾਬੇ ਨੇ ਆਉਂਦਿਆਂ ਸਾਰ ਇਹਨੂੰ ਇਹਦੇ ਕਾਰੋਬਾਰ ਦੀ ਵਧਾਈ ਦਿੱਤੀ ਕਿ ਪੁੱਤਰ ਤੈਨੂੰ ਵਧਾਈ ਹੋਵੇ, ਤੇਰਾ ਕੰਮ ਧੰਦਾ ਫਿਰ ਤੋਂ ਵਧੀਆ ਚੱਲ ਗਿਆ, ਤੇਰਾ ਪਰਿਵਾਰ ਦੀ ਵੀ ਸਾਰੀਆਂ ਸਮੱਸਿਆਵਾਂ ਦੂਰ ਹੋ ਗਈਆਂ। ਨੌਜਵਾਨ ਨੇ ਕਿਹਾ, ਬਾਬਾ ਜੀ ਤੁਸੀਂ ਸੱਚਮੁੱਚ ਅੰਤਰਜਾਮੀ ਹੋ, ਤੁਹਾਨੂੰ ਕਿੰਜ ਪਤਾ ਲੱਗਾ? ਤੇ ਕਹਿੰਦੇ ਬਜ਼ੁਰਗ ਬਾਬੇ ਨੇ ਹੱਸਦੇ ਹੋਏ ਕਿਹਾ ਕਿ ਪੁੱਤਰ ਮੈਂ ਕੋਈ ਅੰਤਰਜਾਮੀ ਨਹੀਂ ਆ, ਮੈਂ ਕਿਸੇ ਵੀ ਜੋਤਸ਼ੀ ਅੰਤਰਜਾਮੀ ਬਾਬੇ ਦੀ ਸੰਗਤ ਨਹੀਂ ਕੀਤੀ, ਪਰ ਉਮਰ ਦੇ ਹਿਸਾਬ ਦੇ ਨਾਲ ਇੰਨਾ ਕੁ ਤਜਰਬਾ ਹੋ ਗਿਆ ਹੈ ਕਿ ਕਿਸੇ ਦੇ ਚਿਹਰੇ ਨੂੰ ਦੇਖ ਕੇ ਚਿਹਰਾ ਪੜ੍ਹ ਲਈਦਾ ਹੈ। ਉਸ ਦਿਨ ਮੈਂ ਤੇਰੇ ਚਿਹਰੇ ਦੀ ਉਦਾਸੀ ਪੜ੍ਹ ਕੇ ਤੇਰਾ ਦੁੱਖ ਤੇਰੇ ਤੋਂ ਪੁੱਛਿਆ ਸੀ, ਅੱਜ ਤੇਰੇ ਚਿਹਰੇ ਦੀ ਖੁਸ਼ੀ ਵੇਖ ਕੇ ਤੈਨੂੰ ਵਧਾਈ ਦਿੱਤੀ ਆ। ਤੇਰੇ ਚਿਹਰੇ ਦੀ ਖੁਸ਼ੀ ਦੱਸ ਰਹੀ ਹੈ ਕਿ ਤੇਰੀ ਜ਼ਿੰਦਗੀ ਵਿੱਚ ਸਭ ਕੁਝ ਵਧੀਆ ਹੈ। ਉਹ ਨੌਜਵਾਨ ਨੇ ਆਪਣੇ ਕੋਲ ਲਿਆਂਦਾ ਤੋਹਫਾ ਬਜ਼ੁਰਗ ਨੂੰ ਦਿੰਦਿਆਂ ਹੋਇਆਂ ਕਿਹਾ, ਬਜ਼ੁਰਗੋ ਇਹ ਤੋਹਫਾ ਤੁਹਾਡੇ ਲਈ ਆ, ਕਿਉਂਕਿ ਜੋ ਅੱਜ ਮੇਰਾ ਚਿਹਰਾ ਖਿੜਿਆ ਹੋਇਆ ਹੈ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹਾਂ, ਖੁਸ਼ ਹਾਂ, ਇਹ ਸਭ ਕੁਝ ਤੁਹਾਡੇ ਕਰਕੇ ਤਾਂ ਹੋਇਆ। ਤੁਸੀਂ ਹੀ ਮੈਨੂੰ ਉਹ ਉਪਾਅ ਕਰਨ ਨੂੰ ਦੱਸੇ ਸੀ ਜਿਹਦੇ ਕਰਕੇ ਮੇਰੀ ਜ਼ਿੰਦਗੀ ਵਿੱਚ ਚੰਗਾ ਸਮਾਂ ਆਇਆ। ਬਜ਼ੁਰਗ ਫਿਰ ਬਹੁਤ ਮੁਸਕਰਾਏ ਅਤੇ ਕਿਹਾ, ਪੁੱਤਰ ਇਹ ਜੋ ਵੀ ਤੇਰੇ ਨਾਲ ਚੰਗਾ ਹੋਇਆ ਹੈ ਨਾ, ਇਹਦੇ ਵਿੱਚ ਮੇਰਾ ਕੋਈ ਹੱਥ ਨਹੀਂ ਆ, ਇਹ ਸਭ ਕੁਝ ਤੈਨੂੰ ਤੇਰੇ ਕਰਕੇ ਮਿਲਿਆ ਹੈ। ਜੋ ਵੀ ਤੂੰ ਹਾਸਲ ਕੀਤਾ ਹੈ, ਤੂੰ ਆਪਣੀ ਸਮਝਦਾਰੀ, ਸਿਆਣਪ ਦੇ ਨਾਲ ਹਾਸਲ ਕੀਤਾ ਹੈ, ਪਰਮਾਤਮਾ ਦੀ ਕਿਰਪਾ ਦੇ ਨਾਲ ਤੈਨੂੰ ਮਿਲਿਆ ਹੈ। ਮੈਂ ਤਾਂ ਸਿਰਫ ਤੈਨੂੰ ਰਾਹ ਦਿਖਾਇਆ ਸੀ, ਤੂੰ ਉਸ ਰਾਹ ਦੇ ਉੱਤੇ ਚੱਲਿਆ ਅਤੇ ਸਫਲਤਾ ਮਿਲ ਗਈ। ਨੌਜਵਾਨ ਨੇ ਕਿਹਾ, ਬਜ਼ੁਰਗੋ, ਮੈਂ ਕੁਝ ਸਮਝਿਆ ਨਹੀਂ। ਤਾਂ ਬਜ਼ੁਰਗ ਬਾਬੇ ਨੇ ਸਮਝਾਇਆ ਕਿ ਪੁੱਤਰ, ਸਾਨੂੰ ਜੋ ਵੀ ਮਿਲਦਾ ਹੈ ਸਾਡੇ ਤਨ ਅਤੇ ਮਨ ਦੀ ਤੰਦਰੁਸਤੀ ਕਰਕੇ ਮਿਲਦਾ ਹੈ। ਜੇ ਸਾਡਾ ਮਨ ਖੁਸ਼ ਹੋਵੇ, ਤਨ ਤੰਦਰੁਸਤ ਹੋਵੇ, ਤਾਂ ਆਪਾਂ ਆਪਣੇ ਸਾਰੇ ਕੰਮਕਾਰ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹਾਂ। ਪਰ ਜਦੋਂ ਸਾਡਾ ਮਨ ਉਦਾਸ, ਪਰੇਸ਼ਾਨ ਹੁੰਦਾ ਏ, ਤਾਂ ਫਿਰ ਸਾਡੇ ਕੰਮਾਂ ਦੇ ਵਿੱਚ ਹੌਲੀ-ਹੌਲੀ ਵਿਗਾੜ ਪੈਣੇ ਸ਼ੁਰੂ ਹੋ ਜਾਂਦੇ ਆ। ਅਸੀਂ ਆਪਣੇ ਕੰਮਕਾਰ ਨੂੰ ਸਹੀ ਤਰੀਕੇ ਦੇ ਨਾਲ ਸੰਭਾਲ ਨਹੀਂ ਪਾਉਂਦੇ, ਅਸੀਂ ਆਪਣੇ ਫੈਸਲੇ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਮਨ ਦੀ ਉਦਾਸੀ, ਪਰੇਸ਼ਾਨੀ, ਚਿੰਤਾ, ਮਨ ਦੇ ਬੋਝ ਸਾਡੇ ਤੋਂ ਕਈ ਵਾਰ ਗਲਤ ਫੈਸਲੇ ਕਰਵਾ ਲੈਂਦੇ ਆ। ਇਸੇ ਕਰਕੇ ਮਨ ਦੀ ਉਦਾਸੀ, ਮਨ ਦੀ ਅਸ਼ਾਂਤੀ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਕਈ ਵਾਰ ਕਈ ਨੁਕਸਾਨ ਹੋ ਜਾਂਦੇ ਆ। ਜੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਤਾਂ ਸਾਨੂੰ ਆਪਣੇ ਮਨ ਦਾ ਧਿਆਨ ਰੱਖਣਾ ਚਾਹੀਦਾ ਹੈ। ਪਰ ਬਹੁਤੇ ਲੋਕ ਨੇ ਜੋ ਆਪਣੇ ਮਨ ਦਾ ਧਿਆਨ ਨਹੀਂ ਰੱਖਦੇ। ਮਨ ਉਦਾਸ ਹੋਵੇ, ਪਰੇਸ਼ਾਨ ਹੋਵੇ, ਚਿੜਚਿੜਾ ਹੋਵੇ, ਇਹਦੇ ਨਾਲ ਧੱਕਾ ਕਰਦੇ ਹੀ ਰਹਿੰਦੇ ਨੇ। ਪਰ ਜਦੋਂ ਵੀ ਸਾਡੇ ਸੁਭਾਅ ਦੇ ਵਿੱਚ ਗੁੱਸਾ ਨਜ਼ਰ ਆਵੇ, ਸਾਡੇ ਸੁਭਾਅ ਵਿੱਚ ਚਿੜਚਿੜਾਪਨ ਆਉਣਾ ਸ਼ੁਰੂ ਹੋ ਜਾਵੇ, ਸਾਨੂੰ ਦੂਸਰੇ ਦੀ ਗੱਲ ਚੰਗੀ ਨਾ ਲੱਗੇ, ਸਾਡਾ ਮਨ ਉਦਾਸ ਰਹਿਣਾ ਸ਼ੁਰੂ ਕਰ ਦੇਵੇ, ਉਦੋਂ ਸਾਨੂੰ ਆਪਣੇ ਆਪ ਵੱਲ ਧਿਆਨ ਦੇਣਾ ਚਾਹੀਦਾ ਹੈ। ਇਹ ਮਨ ਦੇ ਬਿਮਾਰ ਹੋਣ ਦੇ ਲੱਛਣ ਨੇ, ਇਹ ਮਨ ਦੇ ਅਸ਼ਾਂਤ ਹੋਣ ਦੇ ਲੱਛਣ ਨੇ। ਅਤੇ ਜੇ ਮਨ ਅਸ਼ਾਂਤ ਆ, ਬਿਮਾਰ ਆ ਨਾ, ਫਿਰ ਇਹਨੇ ਸਾਰੇ ਕੰਮ ਖਰਾਬ ਕਰ ਦੇਣੇ ਆ। ਮੈਂ ਤੇਰੇ ਮਨ ਦੀ ਅਸ਼ਾਂਤੀ ਤੇਰੇ ਚਿਹਰੇ ਤੋਂ ਪੜ੍ਹ ਲਈ ਸੀ, ਇਸੇ ਕਰਕੇ ਤੈਨੂੰ ਤੇਰੇ ਮਨ ਨੂੰ ਖੁਸ਼ ਕਰਨ ਦੇ ਲਈ ਉਹ ਪੰਜ ਕੰਮ ਦੱਸੇ ਸੀ। ਕਿਉਂਕਿ ਬੰਦਾ ਜਿੰਨਾ ਮਰਜ਼ੀ ਉਦਾਸ ਪਰੇਸ਼ਾਨ ਹੋਵੇ, ਮਨ ਦੇ ਉੱਤੇ ਜੇਕਰ ਬੋਝ ਚਿੰਤਾ ਹੋਵੇ, ਤਾਂ ਇਹ ਬੋਝ ਚਿੰਤਾਵਾਂ, ਡਿਪਰੈਸ਼ਨ ਤੋਂ ਛੁਟਕਾਰਾ ਪਾਉਣ ਦੇ ਲਈ ਇਹ ਤਿੰਨ ਤਰੀਕੇ ਬੜੇ ਵਧੀਆ ਤਰੀਕੇ ਦੇ ਨਾਲ ਕੰਮ ਕਰਦੇ ਆ। ਇੱਕ ਤਾਂ ਪ੍ਰਕਿਰਤੀ ਦੇ ਸੰਪਰਕ ਦੇ ਵਿੱਚ ਰਹਿਣਾ, ਪੇੜ ਪੌਦੇ, ਫੁੱਲ ਬੂਟਿਆਂ ਦੇ ਨਾਲ ਬੈਠ ਕੇ ਗੱਲਾਂ ਕਰਨੀਆਂ, ਇਹਨਾਂ ਦੀ ਸਾਂਭ ਸੰਭਾਲ ਕਰਨੀ, ਕਿਉਂਕਿ ਜਿੰਨਾ ਇਹ ਕੰਮ ਕਰਕੇ ਸਾਡੇ ਮਨ ਨੂੰ ਖੁਸ਼ੀ ਮਿਲਦੀ ਹੈ ਨਾ, ਓਨਾ ਹੋਰ ਕੋਈ ਵੀ ਕੰਮ ਸਾਨੂੰ ਖੁਸ਼ੀ ਨਹੀਂ ਦੇ ਸਕਦਾ। ਆਪਾਂ ਇਹ ਪੇੜ ਪੌਦਿਆਂ ਦੇ ਨਾਲ ਕਦੀ ਗੱਲਾਂ ਕੀਤੀਆਂ ਹੀ ਨਹੀਂ। ਇਹ ਪੇੜ ਪੌਦੇ ਸਾਨੂੰ ਸਾਫ਼ ਸ਼ੁੱਧ ਹਵਾ ਵੀ ਦਿੰਦੇ ਨੇ ਅਤੇ ਸਾਡੀ ਡਿਪਰੈਸ਼ਨ, ਚਿੰਤਾ ਨੂੰ ਵੀ ਦੂਰ ਕਰਦੇ ਨੇ। ਘਰ ਦੇ ਵਿੱਚ ਕੋਈ ਇੱਕ ਪੇੜ ਪੌਦਾ ਹੋਵੇ, ਉਹਦੀ ਰੋਜ਼ ਸਾਂਭ ਸੰਭਾਲ ਕਰੀਏ ਤਾਂ ਸਾਡਾ ਮਨ ਸ਼ਾਂਤ ਰਹਿੰਦਾ ਏ। ਇਹ ਪੰਛੀ, ਇਹ ਜਾਨਵਰ, ਇਹਨਾਂ ਦੀ ਸਾਂਭ ਸੰਭਾਲ ਕੀਤਿਆਂ, ਇਹਨਾਂ ਨੂੰ ਦਾਣਾ ਚੋਗਾ, ਭੋਜਨ ਖਵਾਇਆ, ਪਾਣੀ ਪਿਲਾਇਆ, ਇੱਕ ਤਾਂ ਭਲਾ ਕੰਮ ਕਰਕੇ ਸਾਡਾ ਭਲਾ ਹੁੰਦਾ ਹੈ, ਦੂਜਾ ਸਾਡੇ ਮਨ ਨੂੰ ਖੁਸ਼ੀ ਮਿਲਦੀ। ਕਿਉਂਕਿ ਜਦੋਂ ਆਪਾਂ ਇਹਨਾਂ ਪੰਛੀਆਂ ਨੂੰ, ਇਹਨਾਂ ਜਾਨਵਰਾਂ ਨੂੰ ਪਿਆਰ ਕਰਦੇ ਹਾਂ ਨਾ, ਇਹ ਸਾਡਾ ਦੁੱਗਣਾ ਮੋਹ ਪਿਆਰ ਕਰਦੇ ਨੇ ਅਤੇ ਇਹਨਾਂ ਵੱਲੋਂ ਮਿਲਿਆ ਪਿਆਰ ਮੋਹ ਸਾਡੀ ਸਾਰੀ ਚਿੰਤਾ, ਸਟ੍ਰੈਸ ਨੂੰ ਦੂਰ ਕਰ ਦਿੰਦਾ ਹੈ। ਇਸ ਕਰਕੇ ਮੈਂ ਤੇਰੇ ਅਸ਼ਾਂਤ ਮਨ ਨੂੰ ਸ਼ਾਂਤ ਕਰਨ ਦੇ ਲਈ ਇਹ ਤਿੰਨ ਰਾਹ ਦੱਸੇ ਸੀ। ਤੇਰੇ ਸਰੀਰ ਦੀ ਤੰਦਰੁਸਤੀ ਦੇ ਲਈ ਤੈਨੂੰ ਕਿਹਾ ਸੀ ਕਿ ਸਵੇਰੇ ਜਲਦੀ ਉੱਠਿਆ ਕਰ। ਹੁਣ ਮੈਂ ਤੈਨੂੰ ਸਿੱਧਾ ਸਿੱਧਾ ਇਹ ਨਹੀਂ ਸੀ ਕਹਿ ਸਕਦਾ ਵੀ ਤੂੰ ਸੈਰ ਕਰਿਆ ਕਰ, ਕਿਉਂਕਿ ਜੇ ਤੈਨੂੰ ਮੈਂ ਸਿੱਧਾ ਕਹਿੰਦਾ ਵੀ ਤੇਰਾ ਤਾਂ ਮਨ ਅਤੇ ਤਨ ਦੋਵੇਂ ਬਿਮਾਰ ਨੇ, ਆਲਸੀ ਨੇ, ਤੂੰ ਆਪਣੇ ਤਨ ਮਨ ਦਾ ਖਿਆਲ ਰੱਖ, ਤਾਂ ਤੂੰ ਮੇਰੀ ਗੱਲ ਨਹੀਂ ਸੀ ਮੰਨਣੀ, ਕਿਉਂਕਿ ਬਹੁਤੇ ਲੋਕ ਇਸ ਗੱਲ ਨੂੰ ਗੰਭੀਰ ਸਮਝਦੇ ਹੀ ਨਹੀਂ ਆ। ਉਹਨਾਂ ਨੂੰ ਲੱਗਦਾ ਕਿ ਤਨ ਤਾਂ ਬਿਮਾਰ ਹੋ ਸਕਦਾ, ਪਰ ਮਨ ਕਿਵੇਂ ਬਿਮਾਰ ਹੋਵੇਗਾ? ਮਨ ਦੀ ਉਦਾਸੀ, ਪਰੇਸ਼ਾਨੀ ਮਨ ਦੀ ਬਿਮਾਰੀ ਦੇ ਲੱਛਣ ਨੇ। ਇਸ ਕਰਕੇ ਤੈਨੂੰ ਮੈਂ ਸਿੱਧੇ ਤੌਰ ਤੇ ਨਹੀਂ ਕਿਹਾ, ਕਿਸੇ ਤਰੀਕੇ ਦੇ ਨਾਲ ਇਹ ਸਾਰੀਆਂ ਗੱਲਾਂ ਸਮਝਾਈਆਂ, ਕਿਉਂਕਿ ਸਵੇਰੇ ਜਲਦੀ ਉੱਠਣ ਕਰਕੇ, ਉੱਠ ਕੇ ਸੈਰ ਕਰਨ ਦੇ ਨਾਲ ਸਾਡਾ ਤਨ ਤੰਦਰੁਸਤ ਨਰੋਆ ਰਹਿੰਦਾ ਹੈ ਅਤੇ ਸਵੇਰੇ ਸਵੇਰ ਦੀ ਜਿਹੜੀ ਸੈਰ ਆ, ਇਹ ਸਾਡੇ ਮਨ ਨੂੰ ਵੀ ਤੰਦਰੁਸਤੀ ਦਿੰਦੀ ਆ। ਸਵੇਰੇ ਉੱਠ ਕੇ ਜਦੋਂ ਆਪਾਂ ਰੱਬ ਦਾ ਨਾਮ ਲੈਂਦੇ ਹਾਂ, ਉਹਦੇ ਨਾਲ ਵੀ ਸਾਡੇ ਮਨ ਨੂੰ ਖੁਸ਼ੀ ਮਿਲਦੀ ਆ, ਮਨ ਨੂੰ ਮਜ਼ਬੂਤੀ ਮਿਲਦੀ ਆ। ਜਦੋਂ ਪੇੜ ਪੌਦੇ ਪੰਛੀਆਂ ਦੇ ਸੰਪਰਕ ਵਿੱਚ ਰਹਿੰਦੇ, ਸਾਡਾ ਮਨ ਖੁਸ਼ ਰਹਿੰਦਾ ਹੈ। ਜਿਸ ਬੰਦੇ ਦਾ ਤਨ ਅਤੇ ਮਨ ਦੋਵੇਂ ਖੁਸ਼ ਹੋਣ, ਤੰਦਰੁਸਤ ਨਰੋਏ ਹੋਣ, ਉਹ ਫਿਰ ਜਿਸ ਵੀ ਕੰਮ ਨੂੰ ਹੱਥ ਪਾਵੇਗਾ ਨਾ, ਉਹ ਵਧੀਆ ਤਰੀਕੇ ਦੇ ਨਾਲ ਉਹਨੂੰ ਕਰ ਪਾਉਂਦਾ ਹੈ। ਤੇਰਾ ਮਨ ਸ਼ਾਂਤ ਹੋਇਆ ਤਾਂ ਤੈਨੂੰ ਸਾਰੀਆਂ ਗੱਲਾਂ ਸਾਫ਼ ਸਪਸ਼ਟ ਨਜ਼ਰ ਆਉਣ ਲੱਗੀਆਂ। ਹੁਣ ਪਤਾ ਲੱਗਦਾ ਨਾ ਕਿ ਤੇਰਾ ਪਰਿਵਾਰ ਤੈਨੂੰ ਕਿੰਨਾ ਪਿਆਰ ਕਰਦਾ ਏ। ਤੂੰ ਆਪਣੇ ਪਰਿਵਾਰ ਨੂੰ ਵੀ ਗਲਤ ਸਮਝਣਾ ਸ਼ੁਰੂ ਕਰ ਦਿੱਤਾ। ਆਪਣੇ ਪਰਿਵਾਰ ਨੂੰ ਗਲਤ ਕਿਉਂ ਸਮਝਣਾ ਸ਼ੁਰੂ ਕੀਤਾ? ਕਿਉਂਕਿ ਤੇਰਾ ਮਨ ਅਸ਼ਾਂਤ ਸੀ, ਤੇਰਾ ਮਨ ਸਹੀ ਫੈਸਲਾ ਨਹੀਂ ਸੀ ਕਰ ਪਾ ਰਿਹਾ। ਤੇਰੇ ਪਰਿਵਾਰ ਨੂੰ ਤੇਰੀ ਚਿੰਤਾ ਸੀ, ਤੇਰੀ ਫਿਕਰ ਸੀ। ਅਤੇ ਤੀਸਰਾ, ਤੂੰ ਉਸ ਘਰ ਦਾ ਮੁਖੀਆ ਏ। ਤੇਰਾ ਪਰਿਵਾਰ ਤਾਂ ਤੇਰੇ ਤੇ ਡਿਪੈਂਡ ਸੀ, ਉਹ ਤਾਂ ਖੁਦ ਚਿੰਤਾ ਦੇ ਵਿੱਚ ਸੀ ਕਿ ਸਾਡੇ ਘਰ ਦਾ ਮੁਖੀਆ ਜਿਹਦੇ ਤੇ ਅਸੀਂ ਡਿਪੈਂਡ ਆ, ਜੇ ਇਹ ਹੀ ਹਿੰਮਤ ਹਾਰ ਗਿਆ ਤਾਂ ਫਿਰ ਸਾਡਾ ਕੀ ਬਣੇਗਾ। ਉਹ ਰੋਜ਼-ਰੋਜ਼ ਇਸੇ ਆਸ ਉਮੀਦ ਦੇ ਵਿੱਚ ਤੈਨੂੰ ਸਵਾਲ ਕਰਦੇ ਸਨ ਕਿ ਕਿਸ ਦਿਨ ਇਹ ਕਵੇਗਾ ਕਿ ਹੁਣ ਸਭ ਕੁਝ ਠੀਕ ਹੋ ਗਿਆ ਹੈ। ਤੂੰ ਉਹਨਾਂ ਨੂੰ ਗਲਤ ਸਮਝਿਆ, ਪਰ ਜਦੋਂ ਹੀ ਤੇਰਾ ਮਨ ਸ਼ਾਂਤ ਹੋਇਆ ਤਾਂ ਤੈਨੂੰ ਉਹਨਾਂ ਦੀ ਫਿਕਰ, ਚਿੰਤਾ ਸਭ ਨਜ਼ਰ ਆਉਣ ਲੱਗਾ, ਉਹਨਾਂ ਦਾ ਪਿਆਰ ਨਜ਼ਰ ਆਉਣ ਲੱਗਾ। ਹਮੇਸ਼ਾ ਪੁੱਤਰ ਇੱਕ ਗੱਲ ਯਾਦ ਰੱਖੀ, ਮਾਪਿਆਂ ਤੋਂ ਵੱਧ ਸਾਡੀ ਨਾ ਤਾਂ ਕੋਈ ਚਿੰਤਾ ਕਰ ਸਕਦਾ ਹੈ, ਨਾ ਹੀ ਸਾਡੇ ਨਾਲ ਕੋਈ ਪਿਆਰ ਕਰ ਸਕਦਾ ਹੈ। ਪੁੱਤਰ ਹਮੇਸ਼ਾ ਯਾਦ ਰੱਖੀ, ਜੇ ਪਰਿਵਾਰ ਨਾਲ ਆ ਨਾ, ਬੰਦਾ ਸਭ ਕੁਝ ਕਰ ਸਕਦਾ ਹੈ। ਤਨ ਮਨ ਤੰਦਰੁਸਤ ਨਰੋਆ ਹੋਵੇ, ਬੰਦੇ ਦਾ ਪਰਿਵਾਰ ਉਹਦੇ ਨਾਲ ਹੋਵੇ, ਤਾਂ ਹਰ ਮਾੜੇ ਤੋਂ ਮਾੜੇ ਸਮੇਂ ਦੇ ਵਿੱਚੋਂ ਆਪਾਂ ਬਾਹਰ ਆ ਸਕਦੇ ਹਾਂ। ਹੁਣ ਅੱਜ ਤੋਂ ਬਾਅਦ ਇਹ ਧੋਖਾ ਨਾ ਖਾਵੀਂ, ਜਦੋਂ ਵੀ ਮਨ ਉਦਾਸ ਹੋਵੇ, ਮਨ ਦੇ ਵਿੱਚ ਕਿਸੇ ਦੇ ਪ੍ਰਤੀ ਗੁੱਸਾ ਆਵੇ, ਮਨ ਚਿੜਚਿੜਾ ਰਹਿਣਾ ਸ਼ੁਰੂ ਕਰ ਦੇਵੇ, ਸਮਝ ਲਵੀਂ ਮੇਰਾ ਮਨ ਬਿਮਾਰ ਹੋ ਰਿਹਾ ਹੈ ਅਤੇ ਮਨ ਦੀ ਬਿਮਾਰੀ ਸਾਡੇ ਮਾੜੇ ਸਮੇਂ ਦੇ ਸੰਕੇਤ ਨੇ, ਕਿਉਂਕਿ ਪਹਿਲਾਂ ਮਨ ਨੇ ਬਿਮਾਰ ਹੋਣਾ ਹੈ, ਫਿਰ ਇਹਨੇ ਤਨ ਨੂੰ ਬਿਮਾਰ ਕਰਨਾ।